Joginder Ugrahan ਤਾਂ ਕਹਿੰਦਾ ਵੀ ਮਰਨ ਵਰਤ ਰੱਖਣ ਨਾਲ ਕੋਈ ਮਸਲਾ ਹੀ ਨਹੀਂ ਹੱਲ। Joginder Ugrahan ਤਾਂ ਕਹਿੰਦਾ ਵੀ ਐਮਐਸਪੀ ਮਿਲ ਹੀ ਨਹੀਂ ਸਕਦੀ। Joginder Ugrahan ਤਾਂ ਕਹਿੰਦਾ ਵੀ ਕਰਜ਼ਾ ਮਾਫ ਹੀ ਨਹੀਂ ਹੋ ਸਕਦਾ।
ਕਹਿੰਦੇ ਹਰ ਛੋਟੀ ਮੋਟੀ ਗੱਲ ਦੇ ਉੱਪਰ ਜਾ ਕੇ ਦਿੱਲੀ ਘੇਰ ਲੈਣੇ ਕੋਈ ਚੰਗੀ ਗੱਲ ਨਹੀਂ। ਤੁਹਾਨੂੰ ਲੱਗਦਾ ਕਿ ਜਿਸ ਗੱਲ ਦੇ ਉੱਪਰ ਮਰਨ ਵਰਤ ਤੇ ਬੈਠੇ ਛੋਟੀਆਂ ਮੋਟੀਆਂ ਮੰਗਾਂ ਨੇ?
ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਮੰਗਾਂ ਤੇ ਉਹੀ ਨੇ ਨਾ ਜਿਨ੍ਹਾਂ ਮੰਗਾਂ ਨੂੰ ਲੈ ਕੇ ਜੋਗਿੰਦਰ ਸਿੰਘ ਉਗਰਾਹਾਂ ਵੀ ਤੇਰਾਂ ਮਹੀਨੇ ਉੱਥੇ ਦਿੱਲੀ ਬਾਰਡਰਾਂ ਤੇ ਬੈਠਾ ਰਿਹਾ। ਜਿਹੜੇ ਸਾਨੂੰ ਸਲਾਹਾਂ ਦਿੰਦੇ ਨੇ ਵੀ ਇਹ ਜਿਹੜੇ ਲੀਡਰ ਦੀ ਜਾਨ ਜਿਹੜੀ ਕੀਮਤੀ ਆ ਤੇ ਇਤਿਹਾਸ ਪੜ੍ਹ ਲੈਣ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ, ਤੇ ਜੇ ਇਹ ਭਾਣਾ ਵਰਤ ਗਿਆ ਤੇ ਫਿਰ ਇਹ ਨਹੀਂ ਹੈਗਾ ਇੱਥੇ ਠੱਪ ਹੋ ਜਾਏਗਾ, ਠੰਡਾ ਪੈ ਜਾਏਗਾ। ਇਹ ਅੰਦੋਲਨ ਕਿਸ ਤਰ੍ਹਾਂ ਚੱਲੇਗਾ? ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸਿੱਖਾਂ ਵੱਲੋਂ ਉਹ ਇਤਿਹਾਸ ਰਚਿਆ ਜਾਵੇਗਾ। ਇਹਨਾਂ ਦੇ ਵਿੱਚ ਔਰੰਗੇ ਦੀ, ਮੀਰ ਮਨੂ ਦੀ, ਜ਼ਕਰੀਆ ਖਾਨ ਦੀ ਉਹ ਰੂਹ ਆ ਚੁੱਕੀ ਆ। ਤੇ ਅੱਜ ਜਿਹੜੇ ਬੀਜੇਪੀ ਦੇ ਨਾਲ ਪੰਜਾਬ ਦੇ ਵੀ ਜਿਹੜੇ ਲੀਡਰ ਨੇ ਉਹਨਾਂ ਦੀ ਵੀ ਅਣਖ ਖਤਮ ਹੋ ਗਈ। ਉਹ ਸਿੱਖ ਕਹਾਉਣ ਦੇ ਹੱਕਦਾਰ ਨਹੀਂ ਜਿਹੜੇ ਅੱਜ ਬੀਜੇਪੀ ਦੇ ਨਾਲ ਚੱਲ ਰਹੇ ਨੇ।
ਡੱਲੇਵਾਲ ਸਾਹਿਬ ਦੀ ਛੇਵੀਂ ਸ਼ਾਇਦ ਮਰਨ ਵਰਤ ਹੈ, ਇਹ ਤਾਂ ਆਏ ਵਾਰ ਹੀ ਰੱਖਦੇ ਆ, ਉਹਨਾਂ ਲੋਕਾਂ ਨੂੰ ਕਹਿਣਾ।
ਸਰਦਾਰ ਜਗਜੀਤ ਸਿੰਘ ਡੱਲੇਵਾਲ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ ਤੇ ਉਸ ਤੋਂ ਬਾਅਦ ਦੂਸਰਾ ਆ ਜਾਂਦਾ ਤੇ ਫਿਰ ਮੈਂ ਜਵਾਬ ਦਊਂਗਾ ਉਹਨਾਂ ਲੋਕਾਂ ਨੂੰ, ਓਨਾ ਚਿਰ ਮੈਂ ਜਵਾਬ ਨਹੀਂ ਦੇਣਾ। ਇੱਕ ਪਰਿਵਾਰ ਮਤਲਬ ਕਿ ਇੱਕ ਪਿਓ ਦੇ ਚਾਰ ਪੁੱਤ ਤੇ ਇੱਕ ਜਿਹੜਾ ਉਹ ਘਿਰਿਆ ਦੁਸ਼ਮਣ ਦੇ ਘੇਰੇ ਵਿੱਚ ਤੇ ਦੂਜੇ ਬਾਹਰ ਖਲੋਤੇ, ਤੇ ਉਹਨਾਂ ਨੂੰ ਉਹ ਸੱਦਾ ਦਊਗਾ ਤੇ ਫੇਰ ਆਉਣਗੇ।
ਕਹਿੰਦੇ ਨੇ ਕਿ ਸੱਤ ਸੌ ਧੀਆਂ ਜਿਹੜੀਆਂ ਨੇ ਉਹ ਲਾਪਤਾ ਹੋਈਆਂ ਨੇ, ਕਿਵੇਂ ਦੇਖਦੇ ਹੋ ਇਸ ਤਰ੍ਹਾਂ ਦੀ ਟਿੱਪਣੀ ਕਰਨੀ ਬੀਜੇਪੀ ਸੰਸਦ ਮੈਂਬਰ ਦੇ ਵੱਲੋਂ?
ਭਾਰਤ ਦੀਆਂ ਤੀਹ ਤੀਹ ਹਜ਼ਾਰ ਢੱਕਾਂ ਮੁਗਲੇ ਮੁਗਲ ਬੰਨ੍ਹ ਕੇ ਲੈ ਜਾਂਦੇ ਸੀ ਤੇ ਸਿੱਖ ਘੱਟ ਗਿਣਤੀ ਚ ਹੁੰਦੇ ਹੋਏ ਛਡਵਾ ਕੇ ਉਹਨਾਂ ਨੂੰ ਘਰੋਂ ਘਰੀ ਪਹੁੰਚਾਉਂਦੇ ਸੀ। ਉਹ ਤੇਰੇ ਵਰਗੇ ਬੰਦੇ ਉਹਨਾਂ ਧੀਆਂ ਨੂੰ ਵਾਪਸ ਨਹੀਂ ਲੈਂਦੇ, ਕਹਿੰਦੇ ਸੀ ਇੱਕ ਰਾਤ ਇਹ ਮੁਸਲਮਾਨਾਂ ਮੁਗਲਾਂ ਕੋਲ ਰਹਿ ਆ, ਇਹਦਾ ਧਰਮ ਛਿਣ ਗਿਆ, ਤੂੰ ਉਹਨਾਂ ਚੋਂ ਏ। ਆਪ ਵਾਅਦੇ ਕਰਕੇ, ਲਿਖਤੀ ਵਾਅਦੇ ਕਰਕੇ ਉਹ ਸਿਰੇ ਨਹੀਂ ਚੜਾਉਂਦੇ। ਇਸ ਦੇਸ਼ ਦੇ ਹੁਕਮਰਾਨ ਉਪ ਰਾਸ਼ਟਰਪਤੀ ਦੇ ਸੰਦੇਸ਼ ਨੂੰ ਕੁਛ ਨਹੀਂ ਮੰਨਦੇ। ਇਸ ਦੇਸ਼ ਦੇ ਹੁਕਮਰਾਨ ਸੁਪਰੀਮ ਕੋਰਟ ਦੇ ਆਰਡਰਾਂ ਨੂੰ ਵੀ ਕੁਝ ਨਹੀਂ ਮੰਨਦੇ ਤੇ ਇਹ ਆਮ ਜਨਤਾ ਨੂੰ ਇਹ ਕੀ ਮੰਨਣਗੇ? ਇਸ ਕਰਕੇ ਇਹਨਾਂ ਦਾ ਜਿਹੜਾ ਹੱਠ ਹੈ ਬਹੁਤ ਵੱਡਾ ਹੱਠ ਹੈ। ਔਰ ਮੈਂ ਇਹ ਗੱਲ ਕਹਿਣ ਤੋਂ ਗੁਰੇਜ਼ ਨਹੀਂ ਕਰਾਂਗਾ ਕਿ ਅੱਜ ਦਿੱਲੀ ਤਖਤ ਤੇ ਬੈਠਾ ਉਸ ਔਰੰਗੇ ਦੀ ਯਾਦ ਕਰਾ ਰਿਹਾ ਜਿਸ ਔਰੰਗੇ ਨੇ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਦਿੱਲੀ ਦੇ ਵਿੱਚ ਬੁਲਾ ਕੇ ਤੇ ਉੱਥੇ ਸ਼ਹੀਦ ਕੀਤਾ ਸੀ, ਨਾਲ ਦੇ ਸਾਥੀ ਸਿੱਖਾਂ ਨੂੰ ਤਸੀਹੇ ਦੇ ਦੇ ਕੇ ਸ਼ਹੀਦ ਕੀਤਾ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਜਿਸ ਤਰ੍ਹਾਂ ਸ਼ਹੀਦ ਕੀਤਾ ਗਿਆ ਸੀ, ਇਸੇ ਤਰ੍ਹਾਂ ਅੱਜ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸਿੱਖ ਲੋਕਾਂ ਦੀ ਮਤਲਬ ਕਿ ਜਿਹੜੀਆਂ ਜ਼ਿੰਦਗੀਆਂ ਨੂੰ ਬਚਾਉਣ ਵਾਸਤੇ, ਲੋਕਾਂ ਦੇ ਜਿਹੜੇ ਮਸਲੇ ਨੇ ਹੱਲ ਕਰਾਉਣ ਵੀ, ਆਤਮ ਹੱਤਿਆ ਨੂੰ ਰੁਕਾਉਣ ਵਾਸਤੇ, ਆਮ ਕਿਸਾਨਾਂ, ਮਜ਼ਦੂਰਾਂ, ਦੇਸ਼ ਦੇ ਜਿਹੜੇ ਆਮ ਲੋਕ ਨੇ ਉਹਨਾਂ ਦੇ ਹੱਕਾਂ ਦੀ ਵਾਸਤੇ ਜਿਹੜੀ ਲੜਾਈ ਲੜ ਕੇ ਆਪਣਾ ਜਿਹੜਾ ਸਰੀਰ ਆ ਉਹ ਤਿਲ ਤਿਲ ਕਰਕੇ ਜਿਹੜਾ ਉਹ ਖਤਮ ਕਰ ਰਹੇ ਨੇ। ਪਰ ਦੂਸਰੇ ਪਾਸੇ ਔਰੰਗੇ ਦੀ ਰੂਹ ਵਾਲੇ ਜਿਹੜੇ ਨੇ ਉਹ ਉਸੇ ਹੀ ਸਟੈਂਡ ਤੇ ਖਲੋਤੇ।
ਕਿਸਾਨ ਆਗੂ ਮਰਨ ਵਰਤ ਤੇ ਬੈਠੇ ਨੇ ਜਗਜੀਤ ਸਿੰਘ ਡੱਲੇਵਾਲ, ਪਰ ਦੂਸਰੇ ਪਾਸੇ ਤੁਹਾਨੂੰ ਨਹੀਂ ਲੱਗਦਾ ਕਿ ਇਸ ਸਾਰੇ ਮਨਮੁਟਾਵ ਨੂੰ ਭੁਲਾ ਕੇ ਸਾਰੀਆਂ ਜਥੇਬੰਦੀਆਂ ਨੂੰ ਇੱਕ ਝੰਡੇ ਹੇਠ ਤਾਂ ਹੁਣ ਆ ਜਾਣਾ ਚਾਹੀਦਾ, ਕਿਉਂਕਿ ਜਾਨ ਤੇ ਬਣੀ ਹੋਈ ਆ ਇੱਕ ਕਿਸਾਨ ਆਗੂ ਦੀ ਕਿਸਾਨਾਂ ਦੇ ਲਈ?
ਦੇਖੋ, ਮੈਂ ਇੱਕ ਬੇਨਤੀ ਕਰਾਂਗਾ ਕਿ ਇੱਥੇ ਬਹੁਤ ਸਾਰੇ ਕੱਲ੍ਹ ਆਏ ਨੇ, ਮੈਂ ਉਹਨਾਂ ਨੂੰ ਜੀ ਆਇਆਂ ਕਹਿੰਦਾ, ਉਹਨਾਂ ਦਾ ਧੰਨਵਾਦ ਕਰਦਾ। ਕੁਝ ਲੋਕ ਆਪਣੇ ਹਿਸਾਬ ਨਾਲ ਬੋਲ ਵੀ ਰਹੇ ਨੇ, ਮੈਂ ਉਹਨਾਂ ਨੂੰ ਕੁਝ ਨਹੀਂ ਕਹਾਂਗਾ। ਪਰ ਜਿਹੜਾ ਆਉਣ ਦੀ ਗੱਲ ਆ, ਹੁਣ ਕਈ ਪੱਤਰਕਾਰ, ਤੁਸੀਂ ਤਾਂ ਉਸ ਤਰ੍ਹਾਂ ਦਾ ਸਵਾਲ ਨਹੀਂ ਕੀਤਾ ਵੀ ਤੁਸੀਂ ਉਹਨਾਂ ਨੂੰ ਸੱਦਾ ਦਿਓਗੇ। ਕਈ ਮੇਰੇ ਤੇ ਸਵੇਰੇ ਅੱਜ ਬਹੁਤ ਸਾਰੇ ਪੱਤਰਕਾਰਾਂ ਨੇ, ਵੀਰਾਂ ਨੇ ਸਵਾਲ ਵੀ ਕੀਤੇ ਵੀ ਤੁਸੀਂ ਸੱਦਾ ਦਿਓਗੇ, ਤੇ ਮੇਰਾ ਉਹਨਾਂ ਨੂੰ ਜਵਾਬ ਸੀ ਵੀ ਵੇਖੋ, ਇੱਕ ਪਰਿਵਾਰ ਮਤਲਬ ਕਿ ਇੱਕ ਪਿਓ ਦੇ ਚਾਰ ਪੁੱਤ ਨੇ ਤੇ ਇੱਕ ਜਿਹੜਾ ਉਹ ਘਿਰਿਆ ਦੁਸ਼ਮਣ ਦੇ ਘੇਰੇ ਵਿੱਚ ਤੇ ਦੂਜੇ ਬਾਹਰ ਖਲੋਤੇ ਨੇ, ਤੇ ਉਹਨਾਂ ਨੂੰ ਉਹ ਸੱਦਾ ਦੇਊਗਾ ਤੇ ਫੇਰ ਆਉਣਗੇ। ਉਹਨਾਂ ਦੀ ਆਪਣੀ ਆਪ ਜ਼ਿੰਮੇਵਾਰੀ ਬਣਦੀ ਆ ਕਿ ਉਹ ਉਹਦੇ ਪਿੱਛੇ ਆ ਕੇ ਖਲੋਣ ਵੀ ਅੱਜ ਦੁਸ਼ਮਣ ਨੂੰ ਸਾਡੇ ਭਰਾ ਨੇ ਘੇਰਿਆ ਤੇ ਅਸੀਂ ਜਾ ਕੇ ਆਪਣੇ ਭਰਾ ਦੇ ਵਾਸਤੇ, ਤੇ ਜਦੋਂ ਉਹ ਇੱਥੇ ਆਉਣਗੇ ਤੇ ਫਿਰ ਆਪਣੇ ਆਪ ਹੀ ਜਿਹੜਾ ਉਹ ਸਾਰਾ ਕੁਝ ਹੋ ਸਕਦਾ। ਪਰ ਉਹ ਜੇ ਕੋਈ ਕਵੇ ਵੀ ਸਾਨੂੰ ਸੱਦਾ ਦੇਵੇ, ਤੇ ਜਦੋਂ ਇਸ ਤਰ੍ਹਾਂ ਦੇ ਹਾਲਾਤ ਹੋਣ ਤੇ ਫਿਰ ਸੱਦਾ ਨਹੀਂ ਦਿੱਤਾ ਜਾਂਦਾ। ਅੱਜ ਜਿਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਜੋ ਸਰੀਰਕ ਹਾਲਤ ਹੈ, ਡਾਕਟਰੀ ਜੋ ਰਿਪੋਰਟਾਂ ਨੇ, ਔਰ ਤੁਸੀਂ ਉਹਨੂੰ ਦੇਖ ਲਿਆ ਕਿ ਉਹਦੀ ਜਿਹੜੀ ਬੋਲ, ਜਿਹੜਾ ਆਵਾਜ਼ ਆ, ਉਹ ਕਿੰਨੀ ਧੀਮੀ ਹੋ ਗਈ ਆ। ਪਤਾ ਨਹੀਂ ਇਹ ਆਵਾਜ਼ ਚੱਲਦੀ ਚੱਲਦੀ ਕਦੋਂ ਬੰਦ ਹੋ ਜਾਣੀ ਆ। ਪਰ ਤੁਸੀਂ ਇੱਕ ਵਿਚਾਰ ਕਰੋ, ਜਦੋਂ ਵੀ ਕੋਈ ਆਦਮੀ ਬਿਮਾਰ ਹੁੰਦਾ ਹੈ ਤੇ ਅਸੀਂ ਡਾਕਟਰ ਕੋਲ ਜਾਂਦੇ ਹਾਂ, ਤੇ ਡਾਕਟਰ ਕੀ ਕਹਿੰਦਾ ਹੈ? ਦਵਾਈ ਦਿੰਦਾ ਤੇ ਨਾਲ ਹਦਾਇਤ ਕਰਦਾ ਵੀ ਭਾਈ ਇਹ ਦਵਾਈ ਤੂੰ ਖਾਲੇ ਖਾਲੀ ਪੇਟ ਨਹੀਂ ਖਾਣੀ, ਕੋਈ ਖਾਣਾ ਖਾ ਕੇ ਤੇ ਫੇਰ ਦਵਾਈ ਖਾਣੀ ਆ। ਜਿਸ ਆਦਮੀ ਨੇ ਛੱਬੀ ਨਵੰਬਰ ਸਵੇਰੇ ਤੜਕੇ ਪੌਣੇ ਤਿੰਨ ਵਜੇ ਜਦੋਂ ਪੰਜਾਬ ਪੁਲਿਸ ਉਠਾ ਕੇ ਲੈ ਗਈ ਸੀ ਜ਼ਬਰਦਸਤੀ, ਤੇ ਉਦੋਂ ਤੋਂ ਲੈ ਕੇ ਅੱਜ ਤੱਕ ਅਨਾਜ ਅੰਨ ਮੂੰਹ ਨੂੰ ਨਹੀਂ ਲਾਇਆ ਤੇ ਨਾ ਖਾਧੀ ਦਵਾਈ। ਉਨੀਆਂ ਦਿਨਾਂ ਦੇ ਵਿੱਚ ਉਸ ਬਿਮਾਰ ਆਦਮੀ ਦੀ ਜਿਹੜੀ ਸਰੀਰਕ ਹਾਲਤ ਆ ਉਹ ਕਿੱਥੇ ਚਲੀ ਗਈ ਆ। ਸੋ ਇਸ ਟਾਈਮ ਦੇ ਉੱਤੇ ਉਹ ਜਿਹਨਾਂ ਹਾਲਾਤਾਂ ਚੋਂ ਗੁਜ਼ਰ ਰਿਹਾ ਉਹ ਸਾਨੂੰ ਪਤਾ ਹੈ ਵੀ ਕਿਹਨਾਂ ਹਾਲਾਤਾਂ ਚੋਂ ਗੁਜ਼ਰ ਰਿਹਾ। ਪਰ ਸਰਕਾਰਾਂ ਜਿਹੜੀਆਂ ਨੇ ਉਹ ਹੱਠ ਧਰਮੀ ਵਰਤਾ ਰਹੀਆਂ ਨੇ ਜਦੋਂ ਕਿ ਚਾਹੀਦਾ ਨਹੀਂ।
ਤੁਸੀਂ ਇਹ ਗੱਲ ਕਹਿ ਰਹੇ ਹੋ ਵੀ ਮਤਲਬ ਬਾਕੀਆਂ ਨੂੰ ਸੱਦੇ ਦੀ ਲੋੜ ਨਹੀਂ, ਆ ਜਾਣਾ ਚਾਹੀਦਾ। ਕੱਲ੍ਹ ਜਿਵੇਂ ਤੁਸੀਂ ਕਿਹਾ ਕੁਝ ਆਗੂ ਆਏ ਵੀ, ਕੁਝ ਕੱਲ੍ਹ ਕੁਝ ਆਗੂ ਆਏ ਤਾਂ ਉਸ ਤੋਂ ਬਾਅਦ ਕਾਕਾ ਕੋਟਲਾ ਜੋ ਕਿ ਆਗੂ ਨੇ ਸਿੱਧੂਪੁਰ ਜਥੇਬੰਦੀ, ਉਹਨਾਂ ਦਾ ਬਿਆਨ ਆਉਂਦਾ ਕਿ ਕਈ ਆਗੂ ਤਾਂ ਹੁਣ ਐਂ ਲੱਗਦਾ ਵੀ ਐਂ ਦੇਖਣ ਆਉਂਦੇ ਕਿ ਡੱਲੇਵਾਲ ਹੈਗਾ ਕਿ ਮਰ ਗਿਆ, ਇੱਥੋਂ ਤੱਕ ਵੀ ਉਹਨਾਂ ਨੇ ਬਿਆਨ ਦਿੱਤਾ। ਕੀ ਲੱਗਦਾ ਵੀ ਇਹੀ ਬਿਆਨਬਾਜ਼ੀ ਸਹੀ ਹੈ?
ਨਹੀਂ, ਦੇਖੋ, ਉਹ ਪਤਾ ਨਹੀਂ ਕਿਸ ਸੰਦਰਭ 'ਚ ਉਹਨੇ ਬਿਆਨਬਾਜ਼ੀ ਦਿੱਤੀ ਆ। ਮੈਂ ਤਾਂ ਵੇਖੋ ਕੱਲ੍ਹ ਵੀ ਆਇਆ ਨੂੰ ਤੁਹਾਨੂੰ ਪਤਾ ਹੋਵੇਗਾ ਕਿ ਟਿਕੈਤ ਦੇ ਨਾਲ ਬੈਠ ਕੇ ਚਾਹ ਪਾਣੀ ਪੀਤਾ, ਸਭ ਕੀਤਾ। ਤੇ ਮੈਂ ਅੱਜ ਵੀ ਇਹ ਗੱਲ ਦੇ ਵਿੱਚ ਹਰ ਬੰਦੇ ਦੀ ਆਪਣੀ ਆਪਣੀ ਵਿਚਾਰਧਾਰਾ ਹੁੰਦੀ ਹੈ, ਸੋਚ ਹੁੰਦੀ ਹੈ, ਲੇਕਿਨ ਮੈਂ ਤੇ ਇਹ ਗੱਲ ਕਹਾਂਗਾ ਵੀ ਜੇ ਕੋਈ ਕਿਸੇ ਤਰ੍ਹਾਂ ਦੇ ਉਹਨੇ ਇਹ ਵੇਖਣਾ ਪਏਗਾ ਕਿ ਜੇ ਕਾਕੇ ਨੇ ਕੋਈ ਇਸ ਤਰ੍ਹਾਂ ਦੀ ਸਟੇਟਮੈਂਟ, ਕਿਉਂਕਿ ਉਹ ਜਿਹੜੀ ਕਹਾਣੀ ਹੈ ਨਾ, ਜਿਹੜੀ ਜਿਸ ਤਰ੍ਹਾਂ ਕਿ ਜੋਗਿੰਦਰ ਸਿੰਘ ਰਾਹ ਤੇ ਰੁਲਦੂ ਮਾਨਸਾ ਜਿਹੜਾ ਉਹ ਜਿਸ ਤਰ੍ਹਾਂ ਬੋਲ ਰਹੇ ਨੇ, ਉਹ ਬੋਲਦੀ ਕਈ ਵਾਰ ਦਿਮਾਗ ਦੇ ਵਿੱਚ ਉੱਥੇ ਦਿਮਾਗ ਚਲਿਆ ਜਾਂਦਾ ਤੇ ਉਹ ਕੋਈ ਗੱਲ ਨਿਕਲ ਜਾਂਦੀ ਹੈ। ਕੋਈ ਇਸ ਤਰ੍ਹਾਂ ਦੀ ਗੱਲ ਸਾਡੇ ਵਿੱਚ ਨਹੀਂ ਹੈਗੀ।
ਕੀ ਬੋਲ ਰਹੇ ਨੇ Joginder Ugrahan, ਕੀ ਕਹਿ ਰਹੇ ਨੇ ਤੁਹਾਡੇ ਸਾਹਮਣੇ?
Joginder Ugrahan ਤਾਂ ਕਹਿੰਦਾ ਵੀ ਮਰਨ ਵਰਤ ਰੱਖਣ ਨਾਲ ਕੋਈ ਮਸਲਾ ਹੀ ਨਹੀਂ ਹੱਲ ਹੋਣਾ। ਜੋਗਿੰਦਰ ਉਗਰਾਹਾਂ ਤਾਂ ਕਹਿੰਦਾ ਵੀ ਐਮਐਸਪੀ ਮਿਲ ਹੀ ਨਹੀਂ ਸਕਦੀ। ਜੋਗਿੰਦਰ ਉਗਰਾਹਾਂ ਤਾਂ ਕਹਿੰਦਾ ਵੀ ਕਰਜ਼ਾ ਮਾਫ ਹੀ ਨਹੀਂ ਹੋ ਸਕਦਾ। ਤੇ Joginder Ugrahan ਜਿਹੜਾ ਬਹੁਤ ਕੁਝ ਰਿਹਾ, ਤੇ ਰੁਲਦੂ ਤਾਂ ਤੁਹਾਨੂੰ ਪਤਾ ਹੀ ਆ ਜੋ ਕੁਝ ਬੋਲ ਰਿਹਾ। ਤੇ ਪਰ ਮੈਂ ਫਿਰ ਵੀ ਉਹਨਾਂ ਦੇ ਉੱਤੇ ਕਿਸੇ ਕਿਸਮ ਦੀ ਟਿੱਪਣੀ ਕਰਦਾ, ਉਹਨਾਂ ਦੀ ਆਪਣੀ ਸੋਚ ਹੈ, ਆਪਣੀ ਵਿਚਾਰ ਹੈ। ਅਸੀਂ ਲੜਾਈ ਲੜ ਰਹੇ ਹਾਂ ਔਰ ਲੜਾਈ ਪੂਰੀ ਤਨਦੇਹੀ ਦੇ ਨਾਲ ਜਿਹੜਾ ਉਹ ਅਸੀਂ ਲੜ ਰਹੇ ਹਾਂ, ਦਿਲੋਂ ਲੜਾਈ ਲੜ ਰਹੇ ਹਾਂ। ਅਸੀਂ ਕੋਈ ਇਹ ਨਹੀਂ ਕੋਈ ਲੋਕ ਵਿਖਾਵਾ ਨਹੀਂ, ਬੜਾ ਸੋਚ ਸਮਝ ਕੇ ਫੈਸਲਾ ਕੀਤਾ।
Joginder Ugrahan ਵੱਲੋਂ ਇੱਕ ਬਿਆਨ ਹੋਰ ਵੀ ਦਿੱਤਾ ਜਾਂਦਾ, ਉਹ ਕਹਿੰਦੇ ਹਰ ਛੋਟੀ ਮੋਟੀ ਗੱਲ ਦੇ ਉੱਪਰ ਜਾ ਕੇ ਦਿੱਲੀ ਘੇਰ ਲੈਣੀ ਕੋਈ ਚੰਗੀ ਗੱਲ ਨਹੀਂ। ਤੁਹਾਨੂੰ ਲੱਗਦਾ ਕਿ ਜਿਸ ਗੱਲ ਦੇ ਉੱਪਰ ਮਰਨ ਵਰਤ ਤੇ ਬੈਠੇ ਛੋਟੀਆਂ ਮੋਟੀਆਂ ਮੰਗਾਂ ਨੇ?
ਦੇਖੋ, ਇਹ ਮੈਨੂੰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਮੰਗਾਂ ਤੇ ਉਹੀ ਨੇ ਨਾ ਜਿਨ੍ਹਾਂ ਮੰਗਾਂ ਨੂੰ ਲੈ ਕੇ ਜੋਗਿੰਦਰ ਸਿੰਘ ਉਗਰਾਹਾਂ ਵੀ ਤੇਰਾਂ ਮਹੀਨੇ ਉੱਥੇ ਦਿੱਲੀ ਬਾਰਡਰਾਂ ਤੇ ਬੈਠਾ ਰਿਹਾ, ਸਰਕਾਰ ਦੇ ਨਾਲ ਮੀਟਿੰਗਾਂ ਚੱਲਦੀਆਂ ਰਹੀਆਂ। ਉਹੀ ਮੰਗਾਂ ਨੇ ਯਾਰ ਜਿਹੜੀਆਂ ਸਰਕਾਰ ਨੇ ਮੰਨੀਆਂ ਹੋਈਆਂ ਸੀ ਤੇ ਉਹ ਲਾਗੂ ਨਹੀਂ ਕੀਤੀਆਂ। ਅਸੀਂ ਉਹ ਲਾਗੂ ਕਰਾਉਣ ਵਾਸਤੇ ਅੱਜ ਬੈਠੇ ਹਾਂ ਤੇ ਔਰ ਸਾਡਾ ਲੀਡਰ ਜਿਹੜਾ ਉਹ ਮਰਨ ਵਰਤ ਤੇ ਬੈਠਾ ਔਰ ਤਿਲ ਤਿਲ ਕਰਕੇ ਉਹਦੀ ਜਾਨ ਜਿਹੜੀ ਆ ਉਹ ਜਾ ਰਹੀ ਆ। ਤੇ ਉਹ ਕਹਿੰਦਾ ਵੀ ਇਸ ਹਰ ਮੰਗ ਦੇ ਉੱਤੇ ਕੇਂਦਰ ਸਰਕਾਰ ਦੇ ਖਿਲਾਫ ਜਿਹੜਾ ਉਹ ਮੁਜ਼ਾਹਰੇ ਕਰਨ ਤੇ ਜਾਣਾ ਨਹੀਂ ਚਾਹੀਦਾ। ਫਿਰ ਇਹ ਦੱਸ ਦਿਓ ਵੀ ਇਹ ਮੰਗਾਂ ਕਿਹਦੇ, ਇਹ ਕਿਹਦੀਆਂ, ਕਿਸ ਮਤਲਬ ਕਿ ਕਿਹਦੇ ਆਧਾਰ, ਮਤਲਬ ਕੌਣ ਮੰਗਾਂ ਜਿਹੜੀਆਂ ਨੇ ਇਹ ਲਾਗੂ ਕੌਣ ਕਰੇਗਾ? ਕੀ ਇਹ ਪੰਜਾਬ ਲੈਵਲ ਦੀਆਂ ਨੇ, ਕੀ ਇਹ ਹਰਿਆਣੇ ਲੈਵਲ ਦੀਆਂ ਨੇ, ਕੀ ਇਹ ਰਾਜਸਥਾਨ ਦੀਆਂ ਨੇ, ਕੀ ਗੁਜਰਾਤ ਦੀਆਂ ਨੇ? ਕੀ ਇਹ ਮੰਗਾਂ ਜਿਹੜੀਆਂ ਨੇ ਇਹ ਕੇਂਦਰ ਦੇ ਅਧਿਕਾਰ ਖੇਤਰ 'ਚ ਨੇ ਕਿ ਕਿਸੇ ਸੂਬੇ ਦੇ 'ਚ ਨੇ? ਕੀ ਮੈਂ ਉਗਰਾਹਾਂ ਸਾਹਿਬ ਨੂੰ ਬੇਨਤੀ ਰੂਪ 'ਚ ਸਵਾਲ ਕਰਦਾ, ਮੈਂ ਮਨ ਦੁਖਾ ਕੇ ਨਹੀਂ ਕਰਦਾ, ਉਹ ਭਾਵੇਂ ਕੁਝ ਵੀ ਬੋਲੇ, ਲੇਕਿਨ ਅਸੀਂ ਇੱਥੇ ਲੜਾਈ ਲੜ ਰਹੇ ਹਾਂ। ਅਸੀਂ ਕਿਸੇ ਦਾ ਮਨ ਦੁਖਾਉਣ ਵਾਸਤੇ ਮੈਂ ਤੁਹਾਡੇ ਰਾਹੀਂ ਕੋਈ ਬਿਆਨ ਨਹੀਂ ਦੇਵਾਂਗਾ। ਮੈਂ ਸਿਰਫ ਉਹਨੂੰ ਇਹੀ ਗੱਲ ਕਹਿਣਾ ਕਿ ਉਗਰਾਹਾਂ ਸਾਹਿਬ, ਜਦੋਂ ਤੇਰਾਂ ਮਹੀਨੇ ਦਿੱਲੀ ਆਪਾਂ ਬੈਠੇ ਸੀ ਉਦੋਂ ਕਿਹੜੀਆਂ ਮੰਗਾਂ ਸੀ ਤੇ ਉਹ ਵਾਅਦੇ ਜਿਹੜੇ ਕੀਤੇ ਸੀ ਕੀ ਉਹ ਪੂਰੇ ਹੋ ਗਏ? ਇਹ ਉਹੀ ਮੰਗਾਂ ਨੇ ਉਗਰਾਹਾਂ ਸਾਹਿਬ ਜਿਹੜੀਆਂ ਕੇਂਦਰ ਸਰਕਾਰ ਨੇ ਮੰਨੀਆਂ ਸੀ ਤੇ ਲਿਖਤੀ ਪੱਤਰ ਵੀ ਦਿੱਤਾ ਸੀ ਜਦੋਂ ਆਪਾਂ ਨੌ ਦਸੰਬਰ ਨੂੰ ਉੱਥੋਂ ਆਏ ਸਾਂ। ਨੌ ਦਸੰਬਰ ਦਾ ਪੱਤਰ ਯਾਦ ਕਰੋ ਜਰਾ, ਪੜ੍ਹੋ ਵੀ ਉਹ ਕੀ ਹੈ ਪੱਤਰ। ਸੋ ਇਹ ਜਿਹੜੀ ਗੱਲ ਕਹਿਣੀ ਆ ਇਹ ਉਹਨਾਂ ਦੀ ਆਪਣੀ ਸੋਚ ਹੋ ਸਕਦੀ, ਆਪਣੀ ਵਿਚਾਰ ਹੋ ਸਕਦੀ ਹੈ, ਲੇਕਿਨ ਮੰਗਾਂ ਉਹੀ ਨੇ ਜਿਹੜੀਆਂ ਕਿ ਕੇਂਦਰ ਜਦੋਂ ਅਸੀਂ ਇਕੱਠੇ ਹੋ ਕੇ ਲੜਾਈ ਲੜੀ ਸੀ ਤੇ ਕੇਂਦਰ ਸਰਕਾਰ ਨੇ ਮੰਨੀਆਂ ਸੀ ਤੇ ਉਹੀ ਮੰਗਾਂ ਅਸੀਂ ਲਾਗੂ ਕਰਾਉਣ ਵਾਸਤੇ ਇੱਥੇ ਬੈਠੇ।
ਅੱਛਾ, ਇੱਕ ਇੱਕ ਗੱਲ ਇੱਥੇ ਹੈ, ਮਤਲਬ ਮੰਗਾਂ ਜਿਵੇਂ ਤੁਸੀਂ ਕਿਹਾ ਕਿ ਕੋਈ ਮੰਗਾਂ ਛੋਟੇ ਲੈਵਲ ਦੀਆਂ ਨਹੀਂ, ਇਹ ਮੰਗਾਂ ਦੇ ਪਿੱਛੇ ਵੀ ਆਉਂਦਾ, ਜੇ ਇਹਦੇ ਪਿੱਛੇ ਜਾਣਾ ਹੋਵੇ ਤਾਂ ਅਮਰੀਕਾ ਤੱਕ ਗੱਲ ਚਲੀ ਜਾਂਦੀ ਹੈ, ਗੈਟ ਤੱਕ ਗੱਲ ਚਲੀ ਜਾਂਦੀ ਹੈਗੀ।
ਲੱਗਦਾ ਵੀ ਜਿਹੜੀਆਂ ਪਾਲਿਸੀਆਂ ਲਗਾਤਾਰ ਕੇਂਦਰ ਸਰਕਾਰ ਜਾਂ ਅਮਰੀਕਾ ਥੋਪ ਰਿਹਾ, ਗੈਰ ਥੋਪ ਰਿਹਾ, ਉਹਨਾਂ ਦੇ ਲਈ ਉਹ ਇੰਨੇ ਜਲਦੀ ਮੰਨ ਲੈਣਗੇ, ਇੰਨੀ ਜਲਦੀ ਦਬਾਅ ਮੰਨ ਲੈਣਗੇ? ਤੇ ਇੱਕ ਆਗੂ ਜਿਹੜਾ ਕਿ ਜਿਹਦੀ ਜਾਨ ਬੇਸ਼ਕੀਮਤੀ ਹੈ, ਵੱਡਾ ਆਗੂ ਹੈ, ਉਹਦੀ ਜਾਨ ਇਸ ਤਰੀਕੇ ਨਾਲ ਜੋਖਮ 'ਚ ਪਾ ਕੇ, ਇਸ ਤਰੀਕੇ ਨਾਲ ਉਹਦੀ ਜਾਨ ਕੁਰਬਾਨ ਕਰਕੇ ਕੀ ਲੱਗਦਾ ਸਰਕਾਰ ਪਸੀਜ ਜਾਊ ਜਿਹੜੀ ਹਾਲੇ ਤੱਕ ਟਸ ਤੋਂ ਮਸ ਨਹੀਂ ਹੋਈ?
ਬਹੁਤ ਵਧੀਆ ਸਵਾਲ ਹੈ। ਇਹਦਾ ਜਵਾਬ ਇਤਿਹਾਸਕ ਪੱਖ ਤੋਂ ਦਵਾਂਗਾ। ਜਿਸ ਵਕਤ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਕੋਲ ਕਸ਼ਮੀਰੀ ਪੰਡਤ ਗਏ ਸਨ, ਉਹਨਾਂ ਨੇ ਜਾ ਕੇ ਜਦੋਂ ਫਰਿਆਦ ਕੀਤੀ ਤੇ ਗੁਰੂ ਗੋਬਿੰਦ ਸਿੰਘ, ਉਦੋਂ ਗੋਬਿੰਦ ਰਾਏ ਨਾਂ ਸੀ ਉਹਨਾਂ ਦਾ, ਉਸ ਟਾਈਮ ਤੇ ਉਹਨਾਂ ਦੇ ਕੋਲ ਆਉਂਦੇ ਨੇ ਤੇ ਪੁੱਛਦੇ, ਪਿਤਾ ਜੀ ਕੌਣ ਨੇ, ਕਿਸ ਵਾਸਤੇ ਆਏ ਆ? ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿੰਦੇ ਆ ਕਿ ਆਹ ਮਸਲਾ ਕਿ ਇਹਨਾਂ ਦਾ ਧਰਮ ਜਾ ਰਿਹਾ ਤੇ ਇਹ ਆਪਣੀ ਫਰਿਆਦ ਲੈ ਕੇ ਆਏ ਆ। ਤੇ ਉਹਨਾਂ ਕਿਹਾ ਵੀ ਫਿਰ ਇਹਦਾ ਹੱਲ ਕੀ ਹੈ? ਉਹਨਾਂ ਕਿਹਾ ਵੀ ਇਹਦਾ ਹੱਲ ਹੈ ਕਿਸੇ ਮਹਾਂਪੁਰਸ਼ ਦੀ ਸ਼ਹਾਦਤ। ਤੇ ਉਹ ਕਹਿਣ ਲੱਗੇ, ਫਿਰ ਤੁਹਾਡੇ ਤੋਂ ਵੱਡਾ ਮਹਾਂਪੁਰਸ਼ ਕਿਹੜਾ? ਹੁਣ ਉਸ ਟਾਈਮ ਦੇ ਉੱਤੇ ਇੱਕ ਵਿਚਾਰਨ ਵਾਲੀ ਗੱਲ ਹੈ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਨਾਲ ਸਾਡੇ ਵਰਗੇ ਅੱਜ ਵਰਗੇ ਸਲਾਹਗੀਰ ਹੁੰਦੇ ਕਿ ਗੁਰੂ ਜੀ ਤੁਸੀਂ ਨਾ ਜਾਓ, ਤੁਹਾਡੇ ਮਗਰੋਂ ਕੰਮ ਨਹੀਂ ਚੱਲਣਾ। ਤੇ ਫਿਰ ਗੁਰੂ ਤੇਗ ਬਹਾਦਰ ਪਾਤਸ਼ਾਹ ਕਾਤਲ ਦੇ ਕੋਲ ਜਾਂਦੇ, ਤੇ ਜੇ ਉਹ ਗਏ ਨੇ ਤੇ ਇੱਕ ਇਤਿਹਾਸ ਰਚਿਆ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ, ਭਾਈ ਦਿਆਲਾ ਜੀ, ਭਾਈ ਮਤੀ ਦਾਸ, ਭਾਈ ਸਤੀ ਦਾਸ ਦੀ ਸ਼ਹਾਦਤ ਕਿਸ ਤਰ੍ਹਾਂ ਰੰਗ ਲਿਆਈ। ਖਾਲਸਾ ਪੰਥ ਦੀ ਸਿਰਜਣਾ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਤੋਂ ਬਾਅਦ ਖਾਲਸਾ ਪੰਥ ਦੀ ਸਿਰਜਣਾ ਹੋਈ ਹੈ। ਔਰ ਉਸ ਤੋਂ ਬਾਅਦ ਜ਼ੁਲਮ ਦੇ ਖਿਲਾਫ ਕਿਸ ਤਰ੍ਹਾਂ ਜੂਝੇ ਤੇ ਅੱਜ ਤੱਕ ਜੂਝਦੇ ਆ ਰਹੇ ਹਾਂ। ਸੋ ਅੱਜ ਗੁਰੂ ਗੋ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸਿੱਖ ਜਿਹੜਾ ਉਹ ਆਪਣੇ ਸਰੀਰ ਦੀ ਸ਼ਹਾਦਤ ਦੇ ਕੇ ਤਿਲ ਤਿਲ ਜਿਹੜਾ ਉਹ ਇਸ ਤਰ੍ਹਾਂ ਕਟਾ ਰਿਹਾ, ਉਹਦਾ ਜਾਨ ਜਾ ਰਹੀ ਹੈ ਤਿਲ ਤਿਲ ਕਰਕੇ। ਤੇ ਉਹ ਕਾਹਦੇ ਵਾਸਤੇ? ਦੇਸ਼ ਦੇ ਸਮੁੱਚੇ ਕਿਰਤੀ ਲੋਕਾਂ ਦੀ ਖਾਤਰ, ਚਾਹੇ ਉਹ ਕਿਸਾਨ ਹੈ, ਮਜ਼ਦੂਰ ਹੈ, ਮੁਲਾਜ਼ਮ ਹੈ, ਕਾਰਖਾਨੇ ਛੋਟਾ ਕਾਰਖਾਨੇਦਾਰ ਹੈ, ਉਹ ਟਰਾਂਸਪੋਰਟਰ ਹੈ, ਉਹ ਮੁਲਾਜ਼ਮ ਹੈ, ਕੁਝ ਵੀ ਹੈ, ਉਹਨਾਂ ਵਾਸਤੇ ਜਿਹੜਾ ਵੀ ਆਉਣ ਵਾਲੇ ਸਮੇਂ 'ਚ ਸਾਡੇ ਜਿਹੜੇ ਬੱਚੇ ਨੇ ਉਹ ਆਤਮ ਹੱਤਿਆ ਨਾ ਕਰਨ, ਇਸ ਕਰਕੇ ਯਾਦ ਦੇ ਰਿਹਾ। ਸੋ ਜੇਕਰ ਗੁਰੂ ਤੇਗ ਬਹਾਦਰ ਪਾਤਸ਼ਾਹ ਤੋਂ ਬਾਅਦ ਇੱਕ ਨਵੀਂ ਕ੍ਰਾਂਤੀ ਆ ਸਕਦੀ ਆ, ਗੁਰੂ ਗੋਬਿੰਦ ਸਿੰਘ ਮਹਾਰਾਜ ਖਾਲਸਾ ਪੰਥ ਦੀ ਸਿਰਜਣਾ ਕਰਦੇ ਨੇ। ਮੈਂ ਅਸੀਂ ਨਹੀਂ ਚਾਹੁੰਦੇ ਕਿ ਸਾਡਾ ਲੀਡਰ ਸਾਡੇ ਤੋਂ ਜਾਵੇ, ਪਰ ਜੇ ਸਰਕਾਰਾਂ ਇਹੋ ਕੁਝ ਹੀ ਚਾਹੁੰਦੀਆਂ ਨੇ ਤੇ ਜਿਹੜੇ ਸਾਨੂੰ ਸਲਾਹਾਂ ਦਿੰਦੇ ਨੇ ਵੀ ਇਹ ਜਿਹੜੇ ਲੀਡਰ ਦੀ ਜਾਨ ਜਿਹੜੀ ਕੀਮਤੀ ਆ, ਤੇ ਇਤਿਹਾਸ ਪੜ੍ਹ ਲੈਣ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ, ਤੇ ਜੇ ਇਹ ਭਾਣਾ ਵਰਤ ਗਿਆ ਤੇ ਫਿਰ ਇਹ ਨਹੀਂ ਹੈਗਾ ਕਿ ਇਹ ਡੱਲੇਵਾਲ ਦੀ ਜ਼ਿੰਦਗੀ ਜਾਂਦੀ ਰਹੀ ਆ ਤੇ ਉਦੋਂ ਬਾਅਦ ਇਹ ਮਸ ਇੱਥੇ ਠੱਪ ਹੋ ਜਾਏਗਾ, ਠੰਡਾ ਪੈ ਜਾਏਗਾ। ਇਹ ਅੰਦੋਲਨ ਕਿਸ ਤਰ੍ਹਾਂ ਚੱਲੇਗਾ? ਇਹ ਦੁਨੀਆ ਦੇ ਇਤਿਹਾਸ ਇਤਿਹਾਸ ਵਿੱਚ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸਿੱਖਾਂ ਵੱਲੋਂ ਉਹ ਇਤਿਹਾਸ ਰਚਿਆ ਜਾਵੇਗਾ। ਔਰ ਤੁਸੀਂ ਦੇਖਿਓ ਕਿ ਇਹ ਜਿਹੜੇ ਲੋਕ ਅੱਜ ਸਾਡੇ ਤੇ ਕਿੰਤੂ ਪਰੰਤੂ ਕਰਦੇ ਨੇ, ਉਹੀ ਲੋਕ ਦੁਬਾਰਾ ਫਿਰ ਕਹਿਣਗੇ। ਪਰ ਮੈਂ ਅਜੇ ਤੱਕ ਉਹਨਾਂ ਲੋਕਾਂ ਨੂੰ ਕੁਝ ਨਹੀਂ ਕਹਿਣਾ, ਕਿਉਂਕਿ ਜਿਸ ਤਰ੍ਹਾਂ ਇੱਕ ਮਿਸਾਲ ਹੈ ਕਿ ਇੱਕ ਸੰਤ ਮਹਾਂਪੁਰਸ਼ ਸਨ ਤੇ ਉਹਨਾਂ ਦੇ ਕੋਲ ਇੱਕ ਵੇਸਵਾ ਆਉਂਦੀ ਆ, ਉਹ ਕਹਿੰਦੀ ਹੈ ਕਿ ਮਹਾਂਪੁਰਸ਼ੋ, ਆ ਜਿਹੜੀ ਮੇਰੇ ਕੁੱਤੇ ਦੀ ਪੂਛ ਹੈ ਤੇ ਜਿਹੜੇ ਵਾਲ ਨੇ ਇਹ ਤੁਹਾਡੀ ਦਾੜ੍ਹੀ ਨਾਲੋਂ ਚੰਗੇ ਨੇ। ਤੇ ਉਹ ਚੁੱਪ ਰਹੇ, ਚੁੱਪ ਰਹੇ। ਤੇ ਉਸ ਤੋਂ ਬਾਅਦ ਜਦੋਂ ਉਹਨਾਂ ਦਾ ਅੰਤਲਾ ਸਮਾਂ ਆਇਆ ਤੇ ਉਹਨਾਂ ਆਪਣੇ ਸਿੱਖਾਂ ਨੂੰ, ਚੇਲਿਆਂ ਨੂੰ ਕਿਹਾ ਵੀ ਜਾਓ ਉਸ ਬੀਬੀ ਨੂੰ ਬੁਲਾ ਕੇ ਲਿਆਓ। ਉਹ ਬੀਬੀ ਵੀ ਸੋਚਿਆ ਵੀ ਅੱਜ ਕਿਉਂ ਬੁਲਾਇਆ, ਚੇਲੇ ਵੀ ਹੈਰਾਨ ਨੇ। ਪਰ ਉਹ ਬੀਬੀ ਜਦੋਂ ਆਈ ਤੇ ਫਿਰ ਉਹ ਜਦੋਂ ਕੋਲ ਆਉਂਦੀ ਆ, ਉਹ ਸੰਤ ਮਹਾਂਪੁਰਸ਼ ਕਹਿੰਦੇ ਆ ਕਿ ਬੀਬਾ, ਤੂੰ ਮੇਰੇ ਤੇ ਆ ਸਵਾਲ ਕੀਤਾ ਸੀ ਕਿ ਤੇਰੀ ਦਾੜ੍ਹੀ ਨਾਲੋਂ ਮੇਰੀ ਕੁੱਤੇ ਦੀ ਪੂਛ ਦੇ ਵਾਲ ਚੰਗੇ। ਉਹਨੇ ਕਿਹਾ ਕਿ ਅੱਜ ਮੈਂ ਤੈਨੂੰ ਇਹ ਕਹਿਣਾ ਕਿ ਮੇਰੀ ਜਿਹੜੀ ਦਾੜ੍ਹੀ ਆ, ਇਸ ਦਾੜ੍ਹੀ ਦੇ ਜਿਹੜੇ ਕੇਸ ਨੇ ਤੇਰੇ ਕੁੱਤੇ ਦੀ ਪੂਛ ਨਾ ਦੇ ਵਾਲਾਂ ਨਾਲੋਂ ਹਜ਼ਾਰਾਂ ਗੁਣਾ ਚੰਗੇ। ਤੇ ਉਹ ਅੱਗੋਂ ਜਵਾਬ ਦਿੰਦੀ, ਸਵਾਲ ਕਰਦੀ ਆ ਵੀ ਇਹ ਗੱਲ ਮੈਨੂੰ ਉਦੋਂ ਕਿਉਂ ਨਾ ਕਹੀ? ਉਹ ਕਹਿਣ ਲੱਗੇ, ਮੈਂ ਇਸ ਕਰਕੇ ਨਹੀਂ ਸੀ ਕਹੀ ਕਿ ਮੇਰੀ ਜ਼ਿੰਦਗੀ ਅਜੇ ਬਾਕੀ ਆ ਤੇ ਕਿਤੇ ਐਸਾ ਨਾ ਹੋਵੇ ਖੁਦਾ ਨਖਾਸਤਾ ਕਿਤੇ ਕੋਈ ਭਾਣਾ ਵਰਤ ਜੇ ਤੇ ਦਾਗ ਲੱਗ ਜੇ ਤੇ ਮੈਂ ਉਹ ਗੱਲ ਜਵਾਬ ਨਹੀਂ ਸਕਾਂ। ਅੱਜ ਮੈਂ ਜਾ ਰਿਹਾ, ਇਸ ਸੰਸਾਰ ਤੋਂ ਜਾ ਰਿਹਾ, ਇਸ ਕਰਕੇ ਤੈਨੂੰ ਮੈਂ ਇਹ ਕਿਹਾ ਕਿ ਤੇਰੇ ਕੁੱਤੇ ਦੀ ਪੂਛ ਦੇ ਵਾਲਾਂ ਨਾਲੋਂ ਮੇਰੀ ਦਾੜ੍ਹੀ ਚੰਗੀ। ਸੋ ਜਿਹੜੇ ਅੱਜ ਸਾਡੇ ਤੇ ਕਿੰਤੂ ਪਰੰਤੂ ਕਰ ਰਹੇ ਨੇ, ਮੈਂ ਓਨਾ ਚਿਰ ਉਹਨਾਂ ਨੂੰ ਕੋਈ ਜਵਾਬ ਨਹੀਂ ਦੇਵਾਂਗਾ। ਜਾਂ ਤਾਂ ਸਾਡੀਆਂ ਮੰਗਾਂ ਮੰਨੀਆਂ ਜਾਣ ਤੇ ਅਸੀਂ ਨਗਾਰੇ ਵਜਾਉਂਦੇ ਘਰਾਂ ਨੂੰ ਜਾਈਏ, ਸਰਦਾਰ ਜਗਜੀਤ ਸਿੰਘ ਡੱਲੇਵਾਲ ਖੁੱਲ੍ਹੀ ਓਪਨ ਗੱਡੀ 'ਚ ਹੋਣ, ਤੇ ਜਾਂ ਫਿਰ ਇਹ ਭਾਣਾ ਵਰਤ ਜਾਵੇ, ਸਰਦਾਰ ਜਗਜੀਤ ਸਿੰਘ ਡੱਲੇਵਾਲ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ ਤੇ ਉਸ ਤੋਂ ਬਾਅਦ ਦੂਸਰਾ ਆ ਜਾਂਦਾ ਤੇ ਫਿਰ ਮੈਂ ਜਵਾਬ ਦਊਂਗਾ ਉਹਨਾਂ ਲੋਕਾਂ ਨੂੰ, ਓਨਾ ਚਿਰ ਮੈਂ ਜਵਾਬ ਨਹੀਂ ਦੇਣਾ।
ਬੀਜੇਪੀ ਸੰਸਦ ਮੈਂਬਰ ਦੇ ਵੱਲੋਂ ਸਿੱਧਮ ਸਿੱਧਾ ਜਿਹੜਾ ਹੈਗਾ ਤੰਜ ਕੱਸਿਆ ਜਾਂਦਾ ਕਿਸਾਨਾਂ ਦੇ ਉੱਪਰ, ਨਸ਼ੇੜੀ ਤੱਕ ਕਹਿ ਦਿੱਤਾ ਜਾਂਦਾ, ਕਹਿੰਦੇ ਨੇ ਕਿ ਸੱਤ ਸੌ ਧੀਆਂ ਜਿਹੜੀਆਂ ਨੇ ਉਹ ਲਾਪਤਾ ਹੋਈਆਂ ਨੇ। ਇਸ ਤਰ੍ਹਾਂ ਦਾ ਜਿਹੜਾ ਹੈਗਾ ਕਿਵੇਂ ਦੇਖਦੇ ਹੋ ਇਸ ਤਰ੍ਹਾਂ ਦੀ ਟਿੱਪਣੀ ਕਰਨੀ ਬੀਜੇਪੀ ਸੰਸਦ ਮੈਂਬਰ ਦੇ ਵੱਲੋਂ?
ਰਾਤੀ ਵੀ ਮੇਰੀ ਗੱਲ ਹੋਈ ਸੀ ਤੇ ਬੀਜੇਪੀ ਵਾਲਾ ਬੈਠਾ ਸੀ ਇੱਕ, ਮੈਂ ਏਡੇ ਬੇਸ਼ਰਮ ਬੰਦੇ ਮੈਂ ਕਹਿਣਾ ਨਹੀਂ ਚਾਹੁੰਦਾ ਚੈਨਲ ਦੇ ਉੱਤੇ, ਪਰ ਯਾਰ ਬੇਸ਼ਰਮੀ ਦੀ ਕੋਈ ਹੱਦ ਹੁੰਦੀ ਆ। ਉਹਨੇ ਕਿਹਾ ਵੀ ਸੱਤ ਸੌ ਲੜਕੀਆਂ ਗਾਇਬ ਨੇ।
ਗਾਇਬ ਨੇ, ਲਾਪਤਾ, ਬਿਲਕੁਲ।
ਹੁਣ ਮੈਂ ਉਹਨੂੰ ਪੁੱਛਣਾ ਚਾਹੁੰਦਾ ਤੁਹਾਡੇ ਚੈਨਲ ਦੇ ਰਾਹੀਂ ਵੀ ਉਹ ਸੱਤ ਸੌ ਲੜਕੀਆਂ ਕਿਸ ਕਿਸ ਬਾਪ ਦੀਆਂ ਧੀਆਂ ਸੀ, ਉਹਨਾਂ ਦੀਆਂ ਐਫ ਆਈ ਆਰਾਂ ਕਿਹੜੇ ਕਿਹੜੇ ਥਾਣੇ 'ਚ ਹੋਈਆਂ ਤੇ ਪੁਲਿਸ ਨੇ ਅੱਜ ਤੱਕ ਉਹਨਾਂ ਲੜਕੀਆਂ ਨੂੰ ਲੱਭਣ ਵਾਸਤੇ ਕੀ ਕੀ ਕਾਰਵਾਈ ਕੀਤੀ, ਇਹ ਸਵਾਲ। ਪਰ ਇੱਕ ਗੱਲ ਮੈਂ ਕਹਿਣੀ ਚਾਹੁੰਦਾ ਭਈ ਇਹ ਮੈਂਬਰ ਤਾਂ ਪਾਰਲੀਮੈਂਟ ਬਣ ਗਿਆ, ਮੈਂ ਉਹ ਤੋਂ ਇਹ ਪੁੱਛਣਾ ਚਾਹੁੰਦਾ ਹਾਂ, ਉਹ ਤੂੰ ਤਾਂ ਇਹ ਕਹਿਤਾ, ਸਾਡੇ ਤੇ ਇਲਜ਼ਾਮ ਲਾਤਾ, ਅਸੀਂ ਉਹਨਾਂ ਦੇ ਵਾਰਸ ਹਾਂ ਉਹ ਜਿਹੜੇ ਜਦੋਂ ਇਸ ਭਾਰਤ ਦੀਆਂ ਤੀਹ ਤੀਹ ਹਜ਼ਾਰ ਢੱਕਾਂ ਮੁਗਲੇ ਮੁਗਲ ਬੰਨ੍ਹ ਕੇ ਲੈ ਜਾਂਦੇ ਸੀ ਤੇ ਸਿੱਖ ਘੱਟ ਗਿਣਤੀ ਚ ਹੁੰਦੇ ਹੋਏ ਛਡਵਾ ਕੇ ਉਹਨਾਂ ਨੂੰ ਘਰੋਂ ਘਰੀ ਪਹੁੰਚਾਉਂਦੇ ਸੀ। ਉਹ ਤੇਰੇ ਵਰਗੇ ਬੰਦੇ ਉਹਨਾਂ ਧੀਆਂ ਨੂੰ ਵਾਪਸ ਨਹੀਂ ਲੈਂਦੇ, ਕਹਿੰਦੇ ਸੀ ਇੱਕ ਰਾਤ ਇਹ ਮੁਸਲਮਾਨਾਂ ਮੁਗਲਾਂ ਕੋਲ ਰਹਿ ਆ, ਇਹਦਾ ਧਰਮ ਛਿਣ ਗਿਆ। ਤੂੰ ਉਹਨਾਂ ਚੋਂ ਏ ਤੇ ਤੂੰ ਤਾਂ ਦੇ ਕੋਈ ਜਵਾਬ ਦੇ, ਕੋਈ ਦਲੀਲ ਨਾਲ ਜਵਾਬ ਦੇ, ਦੱਸ ਉਹ ਲੜਕੀਆਂ ਕਿਹਦੀਆਂ ਸਨ। ਪਰ ਮੈਂ ਤੈਨੂੰ ਇਹ ਗੱਲ ਕਹਿਣੀ ਚਾਹੁੰਦਾ, ਜਦੋਂ ਦਿੱਲੀ ਤੇ ਅੰਦੋਲਨ ਚੱਲ ਰਿਹਾ ਸੀ ਉਸ ਟਾਈਮ ਦੇ ਉੱਤੇ ਤਿੰਨ ਨੌਜਵਾਨ ਲੜਕੀਆਂ, ਮੈਂ ਕੀ ਕਹਾਂ ਕਿ ਉਹ ਲੜਕੀਆਂ ਕਿਸ ਤਰ੍ਹਾਂ ਦੀਆਂ ਸਨ। ਉਹ ਲੜਕੀਆਂ ਦੇ ਮਤਲਬ ਕਿ ਜਿਹੜੀ ਦਿੱਖ ਸੀ, ਉਹਨਾਂ ਦਾ ਪਹਿਰਾਵਾ ਸੀ, ਉਹ ਚੰਗੇ ਉੱਚ ਘਰਾਣਿਆਂ ਦੀਆਂ ਲੱਗਦੀਆਂ ਸਨ। ਤੇ ਜਦੋਂ ਮੇਰੇ ਮੈਨੂੰ ਉਹਨਾਂ ਦੀਆਂ ਮੈਂ ਹਰਕਤਾਂ ਵੇਖੀਆਂ, ਉਹਨਾਂ ਦੇ ਨਾਲ ਮਾੜੇ ਅਨਸਰ ਵੇਖੇ ਵੀ ਇਹ ਕਿਸਾਨ ਜਾਟ ਅੰਦੋਲਨ ਤਰ੍ਹਾਂ ਉਹੀ ਕੁਛ ਕਰਨਗੇ, ਤੇ ਮੈਂ ਉਹਨਾਂ ਲੜਕੀਆਂ ਨੂੰ ਕਾਬੂ ਕੀਤਾ, ਮੁੰਡਿਆਂ ਨੂੰ ਕੀਤਾ। ਉਹ ਮੁੰਡੇ ਤਾਂ ਕੁੰਡਲੀ ਥਾਣੇ 'ਚ ਫੜਾਏ, ਲੜਕੀਆਂ ਵੀ ਕੁੰਡਲੀ ਐਸਐਚਓ ਨੂੰ ਫੜਾਈਆਂ। ਅੱਜ ਵੀ ਪੁੱਛ ਲਓ ਜਾ ਕੇ ਉਹਨੂੰ, ਔਰ ਤੁਹਾਨੂੰ ਸਭ ਨੂੰ ਪਤਾ। ਔਰ ਲੜਕੀਆਂ ਜਿਹੜੀਆਂ ਸੀ ਉਹ ਮੈਂ ਮੀਡ ਤੁਹਾਨੂੰ ਇਹ ਗੱਲ ਕਹੀ ਕਿ ਬੇਟਾ ਇਹਨਾਂ ਨੂੰ ਮੀਡੀਆ 'ਚ ਨਾ ਲਿਆਇਓ। ਕਿਹਾ ਸੀ ਨਾ ਵੀ ਇਹ ਲੜਕੀਆਂ ਨੂੰ ਮੀਡੀਆ 'ਚ ਨਾ ਲਿਆਇਓ ਯਾਰ, ਜੇ ਕਿਸ ਖਾਨਦਾਨ ਨੂੰ ਦਾਗ ਲੱਗ ਜੂਗਾ, ਇਹਨਾਂ ਲੜਕੀਆਂ ਦੀ ਜ਼ਿੰਦਗੀ ਬਰਬਾਦ ਹੋ ਜਾਊ, ਇਹ ਤਾਂ ਕਿਸੇ ਬਹਿਕਾਵੇ 'ਚ ਆ ਗਈਆਂ, ਪਰ ਆਪਾਂ ਯਾਰ ਇਹ ਇਹਨਾਂ ਦੀ ਇੱਜ਼ਤ ਰੱਖਣੀ ਆ, ਉਹਨਾਂ ਦੇ ਪਰਿਵਾਰਾਂ ਮਾਂ ਪਿਓ ਦੀ ਇੱਜ਼ਤ ਰੱਖਣੀ ਆ। ਅਸੀਂ ਤਾਂ ਉਹ ਆ, ਓਏ ਦੱਸ ਉਹਦਾ ਜਵਾਬ ਦੇ। ਮੈਂ ਉਹ ਤੋਂ ਜਵਾਬ ਮੰਗਣਾ ਚਾਹੁੰਦਾ। ਜਿਹੜੀ ਗੱਲ ਉਹਨੇ ਕਹੀ ਨਸ਼ਿਆਂ ਦੀ, ਨਸ਼ੇ ਤੂੰ ਸਾਨੂੰ ਨਸ਼ੇੜੀ ਕਹਿੰਦਾ? ਉਹ ਜਿੰਨਾ ਨਸ਼ਾ ਆ ਰਿਹਾ ਹੈ ਗੁਜਰਾਤ ਤੋਂ, ਜਿਹੜੇ ਸੀ ਪੋਰਟ ਨੇ ਉਹ ਤੁਹਾਡੇ ਅੰਬਾਨੀ ਅਡਾਨੀ ਉਹ ਲਿਆ ਰਹੇ ਨੇ, ਉਹਨਾਂ ਦੇ ਸੀ ਪੋਰਟਾਂ ਦੇ ਰਾਹ ਆ ਰਿਹਾ, ਉਹਨਾਂ ਦੇ ਜਹਾਜ਼ਾਂ 'ਚ ਆ ਰਿਹਾ, ਤੇ ਸਾਨੂੰ ਜੁਮੇ ਲਾ ਰਹੇ ਹੋ। ਸੋ ਇਹ ਲੋਕ ਇਹ ਦੇਸ਼ ਦੇ ਜਿਹੜੇ ਨੇ ਦੁਸ਼ਮਣ, ਮਾਨਵਤਾ ਦੇ ਦੁਸ਼ਮਣ, ਇਹ ਇਕੱਲੇ ਕਿਸਾਨਾਂ ਦੇ ਦੁਸ਼ਮਣ ਨਹੀਂ, ਇਹ ਮਾਨਵਤਾ ਦੇ ਦੁਸ਼ਮਣ ਨੇ ਤੇ ਇਹ ਹੰਕਾਰ ਦੇ ਵਿੱਚ ਨੇ। ਔਰ ਇਹਨਾਂ ਦੇ ਵਿੱਚ ਔਰੰਗੇ ਦੀ, ਮੀਰ ਮਨੂ ਦੀ, ਜ਼ਕਰੀਆ ਖਾਨ ਦੀ ਉਹ ਰੂਹ ਆ ਚੁੱਕੀ ਆ। ਤੇ ਅੱਜ ਜਿਹੜੇ ਬੀਜੇਪੀ ਦੇ ਨਾਲ ਪੰਜਾਬ ਦੇ ਵੀ ਜਿਹੜੇ ਲੀਡਰ ਨੇ ਉਹਨਾਂ ਦੀ ਵੀ ਅਣਖ ਖਤਮ ਹੋ ਗਈ। ਉਹ ਸਿੱਖ ਕਹਾਉਣ ਦੇ ਹੱਕਦਾਰ ਨਹੀਂ ਜਿਹੜੇ ਅੱਜ ਬੀਜੇਪੀ ਦੇ ਨਾਲ ਚੱਲ ਰਹੇ ਨੇ, ਪੰਜਾਬ ਦੇ ਆਪਣੇ ਆਪ ਨੂੰ ਸਿੱਖ ਕਹਾਉਣ ਵਾਲੇ। ਮੈਂ ਇਹ ਗੱਲ ਕਹਾਂ,
ਆਖਰੀ ਆਖਰੀ ਸਵਾਲ ਹੈ ਜੀ, ਇੱਕ ਨਾ ਮਤਲਬ ਕੁਝ ਲੋਕ ਜਿਹੜੇ ਤੁਹਾਡੇ ਵਿਰੋਧੀ ਕਹਿ ਸਕਦੇ ਆ ਅੰਦੋਲਨ ਦੇ ਜਾਂ ਕਿਸੇ I T cell ਦੇ ਕਹਿ ਸਕਦੇ ਆ, ਪਰ ਇੱਕ ਚਰਚਾ ਛੇੜਦੇ ਆ ਕਿ ਡੱਲੇਵਾਲ ਸਾਹਿਬ ਦੀ ਛੇਵੀਂ ਸ਼ਾਇਦ ਮਰਨ ਵਰਤ ਹੈ, ਇਹ ਤਾਂ ਆਏ ਵਾਰ ਹੀ ਰੱਖਦੇ ਆ, ਉਹਨਾਂ ਲੋਕਾਂ ਨੂੰ ਕਹਿਣਾ ਚਾਹੁੰਦਾ
ਮੈਂ ਪਹਿਲਾਂ ਕਹਿ ਚੁੱਕਾ, ਉਹ ਮੈਂ ਜਿਹੜੀ ਸੰਤ ਮਹਾਂਪੁਰਸ਼ ਦੀ ਪੂੰਛ ਦੀ ਗੱਲ ਕੀਤੀ ਆ ਨਾ, ਦਾੜੀ ਦੀ ਪੂੰਛ, ਉਹ ਮਿਸਾਲ ਦੇ ਚੁੱਕਾ।
ਜੀ।
ਮੈਂ ਅੱਜ ਕੁਛ ਨਹੀਂ ਕਹਾਂਗਾ, ਇਹ ਤਾਂ ਜਿੱਦਣ ਕੋਈ ਸਮਾਂ ਆਏਗਾ ਨਾ, ਉਸ ਦਿਨ ਜਵਾਬ ਦਵਾਂਗਾ।
ਸਮਾਂ ਜਵਾਬ ਦੇਵੇਗਾ।
ਸਮਾਂ ਜਵਾਬ ਦੇਗਾ, ਆਪਣੇ ਆਪ ਜਵਾਬ ਦੇਗਾ, ਸਮਾਂ ਜਵਾਬ ਦੇਊਗਾ।
ਜੀ, ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ ਤੁਹਾਡੀ। ਮੈਂ ਤੁਹਾਡਾ ਕਿਹੜੇ ਸ਼ਬਦਾਂ ਨਾਲ ਧੰਨਵਾਦ ਕਰਾਂ? ਤੁਸੀਂ ਯਾਰ ਦਿੱਲੀ ਬਾਰਡਰਾਂ ਤੇ ਇਸ ਅੰਦੋਲਨ ਨੂੰ ਸਿਖਰਾਂ ਤੇ ਲੈ ਗਏ, ਦੁਨੀਆ ਦੇ ਬੱਚੇ ਬੱਚੇ ਤੱਕ ਤੁਸੀਂ ਆਵਾਜ਼ ਪਾਈ ਤੇ ਸਲੂਟ ਕਰਦੇ ਨੇ ਲੋਕ। ਸੋ ਤੁਸੀਂ ਅੱਜ ਵੀ ਇੱਕ ਕੰਮ ਕਰ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ।